ਨਮਸਕਾਰ, ਵੇਖ ਰਹੇ ਹੋ ਤੁਸੀਂ Punjab T V Prime. ਪ੍ਰਾਈਮੋ chemical limited ਵੱਲੋਂ ਸਿਹਤ ਸੁਰੱਖਿਆ ਦੇ ਮੱਦੇਨਜ਼ਰ ਸ਼ੁੱਕਰਵਾਰ ਨੂੰ ਤਹਿਸੀਲ nangal ਅਧੀਨ ਪੈਂਦੇ ਪਿੰਡ ਬਾਸ ਦੇ ਵਿੱਚ ਮੁਫਤ ਦੇ ਵਿੱਚ ਇੱਕ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਇਹ ਕੈਂਪ ਕੰਪਨੀ ਦੇ ਮੈਨੇਜਰ ਡਾਇਰੈਕਟਰ ਨਵੀਨ ਚੋਪੜਾ ਦੀ ਹਦਾਇਤਾਂ ਦੇ ਤਹਿਤ ਰਣਜੀਤ ਸਿੰਘ ਮਰਵਾਹਾ ਮੀਤ ਪ੍ਰਧਾਨ ਦੀ ਅਗਵਾਈ ਦੇ ਵਿੱਚ ਲਗਾਇਆ ਗਿਆ। ਕੰਪਨੀ ਅਧਿਕਾਰੀ ਸੁਖਵਿੰਦਰ ਸਿੰਘ ਸੰਧੂ ਨੇ ਕਿਹਾ ਕਿ ਕੰਪਨੀ ਵੱਲੋਂ ਸਮੇਂ-ਸਮੇਂ ਤੇ punjab, ਹਿਮਾਚਲ ਪਿੰਡਾਂ ਦੇ ਵਿੱਚ ਜਾ ਕੇ ਅਜਿਹੇ ਕੈਂਪ ਲਗਾਏ ਜਾਂਦੇ ਹਨ। ਅੱਜ ਬਾਈਵਾਂ ਕੈਂਪ ਲਗਾਇਆ ਗਿਆ ਸੀ ਤੇ ਕੈਂਪ ਦੇ ਵਿੱਚ ਲਿਵਾਸਾ ਹਸਪਤਾਲ ਮੋਹਾਲੀ ਤੋਂ ਡਾਕਟਰਾਂ ਦੀ ਟੀਮ ਪਿੰਡ ਬਾਸ ਦੇ ਵਿੱਚ ਪਹੁੰਚੀ ਸੀ। ਉਹਨਾਂ ਨੇ ਕਿਹਾ ਕਿ ਮਾਹਰ ਡਾਕਟਰ ਸ਼ਿਵਾਨੀ ਅਤੇ ਡਾਕਟਰ ਲਵਿਸ਼ ਵੱਲੋਂ ਸ਼ੂਗਰ ਦੇ ਮਰੀਜ਼ਾਂ ਦੇ ਇੱਕ ਸੌ ਪੰਜ ਟੈਸਟ ਤੇ ਬੀਪੀ ਦੇ ਇੱਕ ਸੌ ਪੰਜ ਮਰੀਜ਼ਾਂ ਦੇ ਟੈਸਟ ਕਰਨ ਦੇ ਨਾਲ-ਨਾਲ ਪੰਜਾਹ ਲੋਕਾਂ ਦੀ ਈਸੀਜੀ ਕੀਤੀ ਗਈ ਤੇ ਸਾਰਿਆਂ ਨੂੰ ਮੁਫਤ ਦੇ ਵਿੱਚ ਦਵਾਈ ਵੀ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਕੰਪਨੀ ਦਾ ਇਹ ਨੇਕ ਉਪਰਾਲਾ ਅੱਗੇ ਵੀ ਜਾਰੀ ਰਹੇਗਾ। nangal ਤੋਂ Punjab ਟੀਵੀ prime ਦੇ ਲਈ rakeshrana ਦੀ ਰਿਪੋਰਟ।
ਹਾਂਜੀ ਸਰ, ਸਾਡੀ ਪ੍ਰਾਈਮੋ ਕੈਮੀਕਲ ਲਿਮਟਿਡ ਨਿਆ nangal ਵੱਲੋਂ ਮੈਂ ਗੁਰਵਿੰਦਰ ਸਿੰਘ ਸੰਧੂ, ਸਿਕਿਉਰਿਟੀ ਇੰਚਾਰਜ, ਤੇ ਮੇਰੀ ਬਤੌਰ ਡਿਊਟੀ ਲੱਗੀ ਸਪੈਸ਼ਲ ਕੈਂਪ ਦੇ ਵਿੱਚ ਅਟੈਂਡ ਦੀ। ਤੇ ਸਾਡੀ ਕੰਪਨੀ ਵੱਲੋਂ ਅੱਜ ਤੇਈਵਾਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਤੇ ਸਾਡੀ ਕੰਪਨੀ ਹਰ ਮਹੀਨੇ ਮੈਡੀਕਲ ਕੈਂਪ ਪ੍ਰੋਵਾਈਡ ਕਰਵਾਉਂਦੀ ਹੈ local ਪਿੰਡਾਂ ਵਾਸਤੇ। ਜਿੰਨੇ ਸਾਡੇ ਫੈਕਟਰੀ ਦੇ ਲਾਗੇ local ਪਿੰਡ ਹੈ, ਉਹਨਾਂ ਦੇ ਵਿੱਚ ਆਪਾਂ ਹਰੇਕ ਪਿੰਡ 'ਚ ਆਪਾਂ ਕੈਂਪ ਲਗਾਉਂਦੇ ਹਰ ਮਹੀਨੇ। ਤੇ ਸਾਡਾ ਮਕਸਦ ਹੈ ਕਿ ਜਿਹੜੇ ਸਾਡੇ local ਲੋਕ ਹੈ, ਉਹਨਾਂ ਨੂੰ ਸਿਹਤ ਸਹੂਲਤਾਂ ਬਾਰੇ ਜਾਣੂ ਕਰਵਾਇਆ ਜਾ ਸਕੇ ਤੇ ਉਹਨਾਂ ਦੀ ਸਿਹਤ ਦਾ ਧਿਆਨ ਰੱਖਿਆ ਰੱਖਿਆ ਜਾਵੇ।
ਦਵਾਈਆਂ ਵੀ ਵੰਡੀਆਂ ਜਾ ਰਹੀਆਂ ਨਾਲ ਮੁਫ਼ਤ।
ਤੇ ਸਾਡੀ ਕੰਪਨੀ ਵੱਲੋਂ ਜਿਹੜਾ ਵੀ ਕੈਂਪ ਲਗਾਇਆ ਗਿਆ, ਉਹਨਾਂ ਵਿੱਚ ਆਪਾਂ ਫ੍ਰੀ ਦਵਾਈਆਂ, ਫ੍ਰੀ ਬਲੱਡ ਟੈਸਟ ਕੀਤੇ ਜਾਂਦੇ ਆ। ਤੇ ਸਾਡੇ ਇਸ ਟਾਈਮ ਡਾਕਟਰਾਂ ਦੀ ਜਿਹੜੀ ਟੀਮ ਆਈ ਹੈ, ਉਹ ਆਈਬੀਵਾਈ ਮੋਹਾਲੀ ਤੋਂ ਸਪੈਸ਼ਲ ਟੀਮ ਮੰਗਵਾਉਂਦੇ ਆਪਾਂ ਤੇ ਉਹ ਟੀਮ ਦੇ ਸਾਰਾ ਸਟਾਫ ਇੱਥੇ ਚੈੱਕ ਕਰ ਰਿਹਾ। ਪਿੰਡ ਬਾਸ ਦੇ ਵਿੱਚ ਅੱਜ ਸਾਡਾ ਤੇਈਵਾਂ ਕੈਂਪ ਲੱਗਿਆ ਜੀ।